ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਗਰੀਬੀ ਏ ਜਾਂ ਤੁਸੀਂ ਗਰੀਬੀ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੇ ਘਰ ਦੀ ਇਸ ਜਗ੍ਹਾ ਤੇ ਭੁੱਲ ਕੇ ਵੀ ਇਹ ਚੀਜ਼ਾਂ ਕਦੇ ਨਾ ਰੱਖਿਆ ਕਰੋ, ਕਿਉਂਕਿ ਇਹੀ ਮੁੱਖ ਕਾਰਨ ਸਾਡੇ ਘਰ ਦੇ ਵਿੱਚ ਗਰੀਬੀ ਦਾ ਬਣਦੀਆਂ ਨੇ, ਜਿਸ ਦੇ ਕਰਕੇ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਤੇ ਬਰਕਤ ਨਹੀਂ ਪੈਂਦੀ। ਇਸ ਵੀਡੀਓ ਦੇ ਵਿੱਚ ਖਾਲਸਾ ਜੀ ਤੁਹਾਡੇ ਨਾਲ ਅਸੀਂ ਵਿਚਾਰ ਸਾਂਝੇ ਕਰਾਂਗੇ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਆਪਣੇ ਘਰ ਦੀ ਇਸ ਜਗ੍ਹਾ ਤੇ ਆਪਾਂ ਨੂੰ ਨਹੀਂ ਰੱਖਣੀਆਂ ਚਾਹੀਦੀਆਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਖਾਲਸਾ ਜੀ ਤੁਸੀਂ ਵੀ ਗਰੀਬੀ ਤੋਂ ਬਚਣਾ ਚਾਹੁੰਦੇ ਹੋ ਤਾਂ ਭੁੱਲ ਕੇ ਵੀ ਆਪਣੇ ਘਰ ਦੀਆਂ ਪੌੜੀਆਂ ਦੇ ਹੇਠਾਂ ਇਹ ਤੇਰਾਂ ਚੀਜ਼ਾਂ ਨੂੰ ਕਦੇ ਵੀ ਨਾ ਰੱਖੋ, ਕਿਉਂਕਿ ਅਕਸਰ ਹੀ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਕਈ ਲੋਕ ਘਰ ਵਿੱਚ ਪੌੜੀਆਂ ਦੇ ਹੇਠਾਂ ਵਾਲੀ ਵੇਸਟ ਜਗ੍ਹਾ ਨੂੰ ਬਹੁਤ ਜ਼ਿਆਦਾ ਲਾਭਦਾਇਕ ਬਣਾਉਣ ਦੇ ਲਈ ਪੌੜੀਆਂ ਦੇ ਹੇਠਾਂ ਕਈ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਨੇ ਜਾਂ ਫਿਰ ਰੱਖ ਦਿੰਦੇ ਨੇ, ਤੇ ਉਹਨਾਂ ਦੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਚਲੋ ਕੋਈ ਗੱਲ ਨਹੀਂ, ਪੌੜੀਆਂ ਦੇ ਥੱਲੇ ਸਮਾਨ ਰੱਖਿਆ ਜਾਵੇਗਾ ਤੇ ਨਾਲੇ ਜਗ੍ਹਾ ਕਿਸੇ ਕੰਮ ਲੱਗ ਜਾਊਗੀ। ਪਰ ਇਸ ਤਰ੍ਹਾਂ ਖਾਲਸਾ ਜੀ ਇਸ ਤਰ੍ਹਾਂ ਕਰਨ ਦੇ ਨਾਲ ਜੋ ਇਸ ਤਰ੍ਹਾਂ ਦੀਆਂ ਕੁਝ ਅਜਿਹੀਆਂ ਚੀਜ਼ਾਂ ਨੇ ਜੋ ਸਾਨੂੰ ਪੌੜੀਆਂ ਦੇ ਹੇਠਾਂ ਨਹੀਂ ਰੱਖਣੀਆਂ ਚਾਹੀਦੀਆਂ, ਜੇ ਰੱਖਦੇ ਹਾਂ ਤਾਂ ਘਰ ਦਾ ਪੈਸਾ ਜਲਦੀ ਹੀ ਖਤਮ ਹੋ ਜਾਂਦਾ ਏ ਤੇ ਘਰ ਦੀ ਸਥਿਤੀ ਏ ਜਿਹੜੀ ਵਿਗੜਨ ਲੱਗਦੀ ਏ। ਆਓ ਜਾਣਦੇ ਹਾਂ ਖਾਲਸਾ ਜੀ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਸਾਨੂੰ ਭੁੱਲ ਕੇ ਵੀ ਪੌੜੀਆਂ ਦੇ ਹੇਠਾਂ ਨਹੀਂ ਰੱਖਣੀਆਂ ਚਾਹੀਦੀਆਂ। ਪਹਿਲੀ ਚੀਜ਼ ਖਾਲਸਾ ਜੀ, ਕਈ ਵਾਰ ਲੋਕ ਪੌੜੀਆਂ ਦੇ ਹੇਠਾਂ ਵਾਲੀ ਜਗ੍ਹਾ ਨੂੰ ਜੁੱਤੀਆਂ ਜੋੜੇ ਰੱਖਣ ਦੇ ਲਈ ਇਸਤੇਮਾਲ ਕਰਦੇ ਨੇ। ਇੰਨਾ ਹੀ ਨਹੀਂ, ਕਈ ਘਰਾਂ ਦੇ ਵਿੱਚ ਪੌੜੀਆਂ ਦੇ ਹੇਠਾਂ ਸ਼ੂ ਰੈਕ ਵੀ ਬਣਾਏ ਜਾਂਦੇ ਨੇ। ਤੇ ਖਾਲਸਾ ਜੀ ਪੌੜੀਆਂ ਦੇ ਹੇਠਾਂ ਜੁੱਤੇ ਤੇ ਚੱਪਲਾਂ ਰੱਖਣ ਦੇ ਨਾਲ ਤੁਹਾਡੀ ਸਿਹਤ ਨੂੰ ਕਾਫੀ ਨੁਕਸਾਨ ਹੁੰਦਾ ਏ ਤੇ ਤੁਹਾਡੀ ਤਰੱਕੀ ਦੇ ਰਸਤੇ 'ਚ ਅੜਚਨਾਂ, ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਨਾਲ ਹੀ ਆਰਥਿਕ ਸਥਿਤੀ ਤੇ ਵੀ ਬੁਰਾ ਅਸਰ ਪੈਂਦਾ ਹੈ। ਇਸ ਤੋਂ ਅਗਲੀ ਖਾਲਸਾ ਜੀ, ਜੇਕਰ ਤੁਸੀਂ ਘਰ ਦੀਆਂ ਪੌੜੀਆਂ ਦੇ ਹੇਠਾਂ ਪਾਣੀ ਵਾਲੀ ਕੋਈ ਟੂਟੀ ਜਾਂ ਵਾਸ਼ ਬੇਸਿਨ ਲਗਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਉਹਦਾ ਪਾਣੀ ਬੇਵਜ੍ਹਾ ਫਾਲਤੂ ਨਹੀਂ ਵਹਿਣਾ ਚਾਹੀਦਾ। ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਹੁੰਦਾ ਏ ਤਾਂ ਖਾਲਸਾ ਜੀ ਘਰ ਵਿੱਚ ਪੈਸਾ ਬਿਲਕੁਲ ਵੀ ਨਹੀਂ ਰੁਕਦਾ। ਤੇ ਤੀਸਰੀ ਚੀਜ਼ ਇਹ ਹੁੰਦੀ ਏ, ਵਾਸਤੂ ਸ਼ਾਸਤਰ ਦੇ ਅਨੁਸਾਰ ਕਦੇ ਵੀ ਪੌੜੀਆਂ ਦੇ ਹੇਠਾਂ ਵਾਲੀ ਜਗ੍ਹਾ ਨੂੰ ਵੇਸਟ ਸਮਝ ਕੇ ਡਸਟਬਿਨ, ਕੂੜੇਦਾਨ ਨੂੰ ਪੌੜੀਆਂ ਦੇ ਹੇਠਾਂ ਨਹੀਂ ਰੱਖਣਾ ਚਾਹੀਦਾ। ਮਾਨਿਅਤਾ ਅਨੁਸਾਰ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਬਹੁਤ ਭਾਰੀ ਦੋਸ਼ ਲੱਗਦਾ ਹੈ ਤੇ ਘਰ ਦੇ ਵਿੱਚ ਬਿਮਾਰੀਆਂ ਉੱਤੇ ਬਹੁਤ ਸਾਰਾ ਪੈਸਾ ਲੱਗਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਵੀ ਫੈਲਦੀ ਏ। ਤੇ ਚੌਥਾ ਹੁੰਦਾ ਏ ਖਾਲਸਾ ਜੀ, ਜਿਹੜੇ ਘਰਾਂ ਦੀ ਰਸੋਈ ਪੌੜੀਆਂ ਦੇ ਹੇਠਾਂ ਹੁੰਦੀ ਏ, ਵਾਸਤੂ ਦੇ ਆਧਾਰ ਤੇ ਰਸੋਈ ਦਾ ਪੌੜੀਆਂ ਦੇ ਹੇਠਾਂ ਹੋਣਾ ਹਾਨੀਕਾਰਕ ਸਾਬਤ ਹੋ ਸਕਦਾ ਹੈ। ਮੰਨਿਆ ਜਾਂਦਾ ਹੈ ਕਿ ਐਸੀ ਰਸੋਈ ਦੇ ਵਿੱਚ ਸ਼ੁੱਧਤਾ ਨਹੀਂ ਰਹਿੰਦੀ ਤੇ ਸ਼ਾਸਤਰਾਂ ਦੇ ਅਨੁਸਾਰ ਪਕਵਾਨ ਭੋਜਨ ਨੂੰ ਦੇਵੀ ਲਕਸ਼ਮੀ ਦਾ ਰੂਪ ਵੀ ਮੰਨਿਆ ਜਾਂਦਾ ਹੈ ਅਤੇ ਜਿਨ੍ਹਾਂ ਘਰਾਂ ਵਿੱਚ ਪੌੜੀਆਂ ਦੇ ਹੇਠਾਂ ਖਾਣਾ ਤਿਆਰ ਕੀਤਾ ਜਾਂਦਾ ਹੈ, ਉਹਨਾਂ ਘਰਾਂ ਵਿੱਚੋਂ ਦੇਵੀ ਲਕਸ਼ਮੀ ਨਾਰਾਜ਼ ਹੋ ਕੇ ਚਲੀ ਜਾਂਦੀ ਤੇ ਐਸੇ ਘਰਾਂ ਦੇ ਵਿੱਚ ਧਨ ਬਿਲਕੁਲ ਵੀ ਨਹੀਂ ਰੁਕਦਾ। ਇਸ ਕਰਕੇ ਇਹਨਾਂ ਗੱਲਾਂ ਦਾ ਸਾਨੂੰ ਖਾਲਸਾ ਜੀ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਕਈ ਵਾਰ ਕਈ ਲੋਕ ਪੌੜੀਆਂ ਦੇ ਹੇਠਾਂ ਆਪਣੀਆਂ ਪਰਿਵਾਰਿਕ ਤਸਵੀਰਾਂ ਵੀ ਲਗਾਉਂਦੇ ਨੇ। ਅਜਿਹਾ ਕਰਨ ਦੇ ਨਾਲ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਆਪਸੀ ਮਤਭੇਦ ਵਧਣ ਲੱਗਦੇ ਨੇ ਤੇ ਥੋੜ੍ਹੇ ਹੀ ਸਮੇਂ 'ਚ ਪਰਿਵਾਰਿਕ ਦੂਰੀਆਂ ਵੱਧ ਜਾਂਦੀਆਂ ਨੇ। ਤੇ ਛੇਵੀਂ ਚੀਜ਼ ਖਾਲਸਾ ਜੀ, ਵਾਸਤੂ ਸ਼ਾਸਤਰ ਦੇ ਮੁਤਾਬਕ ਘਰ 'ਚ ਵਾਧੂ ਜਾਂ ਬੇਕਾਰ ਚੀਜ਼ਾਂ, ਕਬਾੜ ਆਦਿ ਨੂੰ ਪੌੜੀਆਂ ਦੇ ਹੇਠਾਂ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਘਰ ਵਿੱਚ ਆਰਥਿਕ ਤੰਗੀ ਰਹਿੰਦੀ ਏ ਤੇ ਨਕਾਰਾਤਮਕ ਊਰਜਾ ਪੈਦਾ ਹੁੰਦੀ ਏ। ਇਸ ਤੋਂ ਅੱਗੇ ਖਾਲਸਾ ਜੀ, ਤੁਸੀਂ ਦੇਖਿਆ ਹੀ ਹੋਵੇਗਾ ਕਿ ਜ਼ਿਆਦਾਤਰ ਲੋਕ ਆਪਣੀਆਂ ਪੌੜੀਆਂ ਨੂੰ ਇੱਕ ਵੱਖਰਾ ਲੁੱਕ ਦੇਣ ਦੇ ਲਈ ਗੋਲ ਪੌੜੀਆਂ ਬਣਾਉਂਦੇ ਨੇ, ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਜਿਹਾ ਕਰਨ ਦੇ ਨਾਲ ਤੁਹਾਡੀ ਸਿਹਤ ਤੇ ਮਾੜਾ ਪ੍ਰਭਾਵ ਪੈਂਦਾ ਏ।
ਤੇ ਖਾਲਸਾ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਜਿਨ੍ਹਾਂ ਘਰਾਂ 'ਚ ਲੱਕੜ ਦੀਆਂ ਗੋਲ ਪੌੜੀਆਂ ਟੁੱਟੀਆਂ ਹੁੰਦੀਆਂ ਹਨ, ਉੱਥੇ ਨਕਾਰਾਤਮਕ ਪ੍ਰਭਾਵ ਜ਼ਿਆਦਾ ਪੈਂਦਾ ਹੈ, ਕਿਉਂਕਿ ਖਾਲਸਾ ਜੀ ਕਬਾੜ ਘਰ ਦੇ ਵਿੱਚ ਰੱਖਣ ਦੇ ਨਾਲ ਨਕਾਰਾਤਮਕ ਊਰਜਾ ਪੈਦਾ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦੂਰ ਹੁੰਦੀ ਹੈ। ਤੇ ਅੱਠਵੀਂ ਚੀਜ਼ ਖਾਲਸਾ ਜੀ, ਸਾਨੂੰ ਆਪਣੇ ਘਰ ਦਾ ਪੂਜਾ ਰੂਮ ਜਾਂ ਮੰਦਰ ਕਦੇ ਵੀ ਪੌੜੀਆਂ ਦੇ ਹੇਠਾਂ ਨਹੀਂ ਬਣਾਉਣਾ ਚਾਹੀਦਾ। ਸਾਡੇ ਵਾਂਗ ਭਗਵਾਨ ਨੂੰ ਵੀ ਆਪਣੇ ਲਈ ਜਗ੍ਹਾ ਦੀ ਲੋੜ ਹੁੰਦੀ ਹੈ, ਪਰ ਪੌੜੀਆਂ ਭਗਵਾਨ ਦੇ ਰਹਿਣ ਲਈ ਆਦਰਸ਼ ਸਥਾਨ ਨਹੀਂ ਹਨ। ਭਗਵਾਨ ਦੇ ਲਈ ਇੱਕ ਵੱਖਰਾ ਮੰਦਰ ਕੋਨਾ ਨਿਰਧਾਰਤ ਹੋਣਾ ਚਾਹੀਦਾ ਹੈ। ਨੌਵੀਂ ਚੀਜ਼ ਇਹ ਹੁੰਦੀ ਹੈ ਕਿ ਲੋਕਰ ਪੌੜੀਆਂ ਦੇ ਹੇਠਾਂ ਭਾਵੇਂ ਇਸ ਜਗ੍ਹਾ ਨੂੰ ਸੁਰੱਖਿਅਤ ਮੰਨਿਆ ਜਾ ਸਕਦਾ ਹੈ, ਪਰ ਇਹ ਸਪਸ਼ਟ ਹੈ ਕਿ ਹਾਲਾਂਕਿ ਦਿਖਾਈ ਨਹੀਂ ਦਿੰਦਾ, ਪਰ ਇਹ ਤੁਹਾਡੇ ਲਾਕਰ ਨੂੰ ਸਟੋਰ ਕਰਨ ਦੇ ਲਈ ਇੱਕ ਗਲਤ ਜਗ੍ਹਾ ਮੰਨੀ ਜਾਂਦੀ ਹੈ। ਯਾਦ ਰੱਖੋ ਕਿ ਲਕਸ਼ਮੀ ਇੱਕ ਲੋਕਰ ਵਿੱਚ ਹੀ ਰਹਿੰਦੀ ਹੈ ਤੇ ਉਸ ਨੂੰ ਪੌੜੀਆਂ ਦੇ ਹੇਠਾਂ ਲੈ ਕੇ ਜਾਣਾ ਦੀ ਇਜਾਜ਼ਤ ਨਹੀਂ ਹੈ। ਲਕਸ਼ਮੀ ਨੂੰ ਪੌੜੀਆਂ ਦੇ ਹੇਠਾਂ ਰੱਖਣ ਦੇ ਨਾਲ ਲਕਸ਼ਮੀ ਦਾ ਨਿਰਾਦਰ ਕਰਨ ਦੇ ਬਰਾਬਰ ਹੁੰਦਾ ਹੈ। ਤੇ ਅਗਲੀ ਚੀਜ਼ ਖਾਲਸਾ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਪੌੜੀਆਂ ਦੇ ਹੇਠਾਂ ਕਿਸੇ ਬਾਥਰੂਮ ਦੀ ਉਸਾਰੀ ਵੀ ਚੰਗੀ ਨਹੀਂ ਮੰਨੀ ਜਾਂਦੀ। ਜੇਕਰ ਤੁਹਾਡੇ ਕੋਲ ਹੋਰ ਕਾਫੀ ਜਗ੍ਹਾ ਹੈ ਤਾਂ ਤੁਹਾਨੂੰ ਇਸ ਜਗ੍ਹਾ ਤੇ ਬਾਥਰੂਮ ਦੀ ਉਸਾਰੀ ਨਹੀਂ ਕਰਨੀ ਚਾਹੀਦੀ। ਇਸ ਤੋਂ ਇਲਾਵਾ ਜੇਕਰ ਜਗ੍ਹਾ ਦੀ ਕਮੀ ਕਾਰਨ ਬਾਥਰੂਮ ਦੀ ਉਸਾਰੀ ਕਰਨੀ ਹੀ ਪੈਂਦੀ ਤਾਂ ਧਿਆਨ ਰੱਖੋ ਕਿ ਕੋਈ ਟੂਟੀ ਲੀਕ ਨਾ ਹੋਵੇ। ਇਕੱਲੇ ਵਾਸ਼ ਬੇਸਿਨ ਲਈ ਹੀ ਨਹੀਂ, ਕੋਈ ਵੀ ਬਾਥਰੂਮ ਦੀ ਟੂਟੀ ਲੀਕ ਨਹੀਂ ਹੋਣੀ ਚਾਹੀਦੀ। ਇਸ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖੋ। ਇਹ ਤੁਹਾਡੀ ਘਰ ਬਿਮਾਰੀਆਂ ਆਦਿ ਦਾ ਕਾਰਨ ਬਣ ਜਾਂਦਾ ਹੈ। ਬਾਥਰੂਮ ਪੌੜੀਆਂ ਦੇ ਹੇਠਾਂ ਹੋਣ ਦੇ ਕਾਰਨ ਪਰਿਵਾਰ ਦਾ ਕੋਈ ਨਾ ਕੋਈ ਵਿਅਕਤੀ ਬਿਮਾਰ ਰਹਿੰਦਾ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ, ਅਗਲੀ ਚੀਜ਼, ਪੌੜੀਆਂ ਨੂੰ ਹਮੇਸ਼ਾ ਬੇਜੋੜ ਸੰਖਿਆ ਵਿੱਚ ਹੀ ਰੱਖਿਆ ਜਾਣਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਸ਼ੁਭ ਫਲ ਪ੍ਰਾਪਤ ਹੁੰਦਾ ਹੈ ਤੇ ਸਕਾਰਾਤਮਕ ਊਰਜਾ ਫੈਲਦੀ ਹੈ। ਇਸ ਤੋਂ ਅਗਲੀ ਚੀਜ਼ ਖਾਲਸਾ ਜੀ, ਪੌੜੀਆਂ ਦੇ ਹੇਠਾਂ ਜਗ੍ਹਾ ਜਿਹੜੀ ਕਮਰੇ ਦੀ ਵਰਤੋਂ ਵਿੱਚ ਆਉਂਦੀ ਹੋਵੇ, ਉਸ ਜਗ੍ਹਾ ਨੂੰ ਖਾਲੀ ਰਹਿਣ ਦਿਓ ਤੇ ਉੱਥੇ ਕੁਝ ਵੀ ਨਾ ਬਣਾਓ। ਵਾਸਤੂ ਸ਼ਾਸਤਰ ਦੇ ਵਿੱਚ ਇਸ ਨੂੰ ਅਣਉਚਿਤ ਜਗ੍ਹਾ ਮੰਨਿਆ ਜਾਂਦਾ ਹੈ। ਆਖਰੀ ਤੇ ਲਾਸਟ ਚੀਜ਼ ਖਾਲਸਾ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਵਿੱਚ ਪੌੜੀਆਂ ਬਣਾਉਣ ਲਈ ਸਭ ਤੋਂ ਉੱਤਮ ਦਿਸ਼ਾ ਦੱਖਣ ਪੱਛਮ ਮੰਨੀ ਜਾਂਦੀ ਹੈ।
ਇਸ ਤੋਂ ਇਲਾਵਾ ਖਾਲਸਾ ਜੀ, ਜੇਕਰ ਜਗ੍ਹਾ ਦੀ ਕੋਈ ਦਿੱਕਤ ਹੋਵੇ ਤਾਂ ਪੂਰਬ ਤੋਂ ਪੱਛਮ ਵੱਲ ਜਾਣ ਵਾਲੀ ਪੌੜੀ ਬਣਾਈ ਜਾ ਸਕਦੀ। ਇਸ ਚੰਗੀ ਦਿਸ਼ਾ ਨੂੰ ਦੱਖਣ ਪੱਛਮ ਦਿਸ਼ਾ ਮੰਨਿਆ ਜਾਂਦਾ ਹੈ। ਸੋ ਖਾਲਸਾ ਜੀ, ਇਹ ਸੀ ਉਹ ਤੇਰਾਂ ਚੀਜ਼ਾਂ ਜੇਕਰ ਆਪਾਂ ਭੁੱਲ ਕੇ ਵੀ ਗਲਤੀ ਦੇ ਨਾਲ ਪੌੜੀਆਂ ਦੇ ਹੇਠਾਂ ਰੱਖਦੇ ਹਾਂ ਤੇ ਇਸ ਤਰ੍ਹਾਂ ਕਰਨ ਦੇ ਨਾਲ ਆਪਣੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਪੈਦਾ ਹੁੰਦੀ ਏ ਤੇ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਧਨ ਦੌਲਤ ਦੀ ਕਮੀ ਰਹਿਣ ਲੱਗ ਜਾਂਦੀ ਏ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।